ਪੂਰੀ ਐਨੀ ਮੋਟੀ ਛੱਤ ਹੈ ਕਿੰਨੇ ਲੇਅਰਸ ਆ ਉਹਦੇ ਤੇ ਆਰਾਮ ਨਾਲ ਗੱਡੀਆਂ ਥੱਲੇ ਖੜੀਆਂ ਕੋਈ ਚਿੰਤਾ ਨਹੀਂ ਕਿਸੇ ਨੂੰ ਆਰਾਮ ਨਾਲ ਖੜਾ ਆ ਕੇ ਆਥਣੇ ਮੁੜਦੇ ਆ ਹੈ ਇੰਨਾ ਵਧੀਆ ਕੋਈ ਮੌਸਮ ਹੋਵੇ ਕੋਈ ਮੀਂਹ ਕਣੀ ਹੋਵੇ ਕੋਈ ਚਿੰਤਾ ਨਹੀਂ ਨਿਸ਼ਚਿੰਤ ਹੋ ਕੇ 12 ਘੰਟੇ 24 ਘੰਟੇ ਬਾਅਦ ਮੁੜਦੇ ਆ ਤੇ ਆ ਪੁਲਿਸ ਨਾਲ ਖੜੀ ਹੈ ਕੋਈ ਇਹ ਬਿਲਕੁਲ ਨਹੀਂ ਛੇੜਦੇ ਇਹ ਤੋਂ ਵਧੀਆ ਪੁਲਿਸ ਕੀ ਹੋ ਸਕਦੀ ਹੈ ਜਮਾ ਪਿੱਛੇ ਜਮਾ ਖੜੀਆਂ ਗੱਡੀਆਂ ਹੈ ਪੁਲਿਸ ਜਮਾ ਨਹੀਂ ਛੇੜਦੀ ਇਹਨਾਂ ਨੂੰ ਪਬਲਿਕ ਨੂੰ ਨਿਸ਼ਚਿੰਤਾ ਹੈ ਮੈਂ ਤਾਂ ਕਹਿੰਦਾ ਇਸ ਨੂੰ ਵਰਲਡ ਲੈਵਲ ਦਾ ਚੌਂਕ ਕੋਸ਼ਿਸ਼ ਕਰ ਦੋ ਟੈਂਸ਼ਨ ਫਰੀ ਇਕਦਮ ਕੋਈ ਨਿਸ਼ਚਿੰਤ ਹੋ ਕੇ ਕਹਿ ਪਬਲਿਕ ਇੱਥੇ ਕੋਈ ਕਿਤੋਂ ਮਰਜੀ ਤੁਰਿਆ ਫਿਰੇ ਗੱਡੀ ਇੱਧਰ ਮੁੜ ਜੇ ਇੱਧਰ ਮੁੜ ਜੇ ਪੁਲਿਸ ਉੱਥੇ ਖੜੀ ਰਹੂਗੀ ਐਨ ਬੁੱਤ ਬਣ ਕੇ ਬਿਲਕੁਲ ਨਹੀਂ ਉਹਨਾਂ ਨੇ ਝਾਕਣਾ ਵੀ ਕਿਹੜਾ ਕਿੱਧਰ ਈਵਨ ਉਹਨਾਂ ਦੇ ਸਾਹਮਣੇ ਜਮਾ ਗੱਡੀਆਂ ਖੜੀਆਂ ਹੁੰਦੀਆਂ ਉਹ ਉੱਥੋਂ ਉੱਡਦੇ ਨਹੀਂ ਕੁਰਸੀ ਤੇ ਐਨ ਆਰਾਮ ਨਾਲ ਬੈਠੇ ਰਹਿੰਦੇ ਤੇ ਇਹ ਤੋਂ ਬੈਸਟ ਚੌਂਕ ਨਹੀਂ ਹੋ ਸਕਦਾ ਵੈਲਡ ਲੈਵਲ ਦਾ ਇਹ ਹੈਰੀਟੇਜ ਕੋਸ਼ਿਸ਼ ਹੋਣਾ ਚਾਹੀਦਾ ਐਨੀ ਫੈਸਿਲਿਟੀ ਹੈ ਕੀ ਇਹਦਾ ਪਾਰਕਿੰਗ ਦਾ ਕੋਈ ਠੇਕਾ ਦਿੱਤਾ ਲੈ ਕਿ ਵੈਸਟ ਖੜਾ ਕੇ ਜਾਂਦੇ ਇਹ ਤੋਂ ਵਧੀਆ ਕੀ ਹੈ ਲੋਕ ਸਰਕਾਰਾਂ ਨੂੰ ਫ੍ਰੀ ਦੇਣਾ ਪੈਂਦਾ ਇੱਥੇ ਆਟੋਮੈਟਿਕ ਫ੍ਰੀ ਮਿਲ ਰਿਹਾ ਕੋਈ ਪਰਚੀ ਨਹੀਂ ਕੁਝ ਨਹੀਂ ਇੰਨਾ ਵਧੀਆ ਸ਼ੱਡ ਹੈਗਾ ਆਰਾਮ ਨਾਲ ਖੜੇ ਕਰੋ ਕੋਈ ਟ੍ਰੈਫਿਕ ਆਵੇ ਜਾਵੇ ਕੋਈ ਚਿੰਤਾ ਨਹੀਂ ਇੱਥੇ ਆਰਾਮ ਨਾਲ ਖੜੇ ਕਰੋ ਤੇ ਆਪਦੇ ਕੰਮ ਕਰੋ ਜਾ ਕੇ ਸਰ ਜਿਸ ਤਰ੍ਹਾਂ ਇੱਥੇ ਕੈਂਟੇਰੀਨ ਨਾਲ ਹੈਗਾ ਕੋਈ ਇੱਥੇ ਬਾਈਕ ਵਗੈਰਾ ਇਸ ਤਰ੍ਹਾਂ ਦਾ ਖੜਾ ਕੇ ਚਲਾ ਜਾਵੇ ਉਹਦੇ ਬੜੀ ਆਪਾਂ ਕੀ ਕਹਿ ਸਕਦੇ ਆ ਯਾਰ ਪੁਲਿਸ ਆਰਾਮ ਨਾਲ ਬੈਠੀ ਪੁਲਿਸ ਦੀ ਜ਼ਿੰਮੇਵਾਰੀ ਉਹਨਾਂ ਨੇ ਦੇਖਣਾ ਹੈ ਜੀ ਇਸ ਤੇ ਪਹਿਲੇ ਜਿਸ ਤਰਾ ਥੋੜੇ ਦਿਨ ਪਹਿਲੇ ਪੁਲਿਸ ਵਾਲੇ ਤੋਂ ਲਗਭਗ 50 ਦੇ ਕਰੀਬ ਮੋਟਰਸਾਈਕਲ ਨੂੰ ਚੈੱਕ ਲੈ ਕੇ ਲਈ ਸੀ ਲੇਕਿਨ ਉਸਦੇ ਬਾਅਦ ਉਸ ਤੋਂ ਬਾਅਦ ਵੀ ਫਿਰ ਇੱਥੇ ਖੜਾ ਰਿਹਾ ਮੈਂ ਉਹ ਤਾਂ ਸਾਲਵਾ ਦੀ ਇੱਕ ਸ਼ਗਲ ਜਾਂ ਹੁੰਦਾ ਉਹ ਤਾਂ ਕਰਨਾ ਹੀ ਹੁੰਦਾ ਇਹਨਾਂ ਨੇ ਪਬਲਿਕ ਵੀ ਤਾਂ ਹੀ ਉਹ ਨਿਸ਼ਚਿੰਤ ਹੈ ਵੀ ਸਾੜਕ ਬਾਅਦ ਆਉਣਗੇ ਉਦੋਂ ਆਪਾਂ ਦੇਖ ਲੈਣ ਕਿਸੇ ਟਾਈਮ ਕਿਤੇ ਹੋਇਆ ਤਾਂ ਐਨ ਐਚ ਐੜ ਦਾ ਉਹਨਾਂ ਦੀ ਪਰਚੀ ਬਚਦੀ ਹੈ ਜੀ ਮੈਂ ਕੁਲਪੋਸ਼ਨ ਸ਼ਰਮਾ ਜੀ ਵਾਰਡ ਨੰਬਰ 5 ਤੋਂ ਹਾਂਜੀ ਬੀਬੀ ਵਾਲੇ ਚੌਂਕ ਦੇ ਵਿੱਚ ਟ੍ਰੈਫਿਕ ਦਾ ਇੰਨਾ ਕ ਬੁਰਾ ਹਾਲ ਹੈ ਜੀ ਇੱਥੋਂ ਨਾ ਤਾਂ ਐਂਬੂਲੈਂਸ ਟੱਪਦੀ ਹੈ ਜੀ ਨਾ ਆਮ ਪਬਲਿਕ ਟੱਪ ਸਕਦੀ ਪੈਦਲ ਵੀ ਨਹੀਂ ਟੱਪ ਸਕਦੇ ਸਾਡੀ ਡੀਸੀ ਸਾਹਿਬ ਨੂੰ ਐਸਐਸਪੀ ਆਪਣਾ ਟ੍ਰੈਫਿਕ ਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਜਿੰਨੇ ਵਹੀਕਲ ਖੜੇ ਆ ਵਿਚੋਂ ਜੇ ਇੱਕ ਵਾਰੀ ਕਰਨ ਲੱਗੇ ਸੀ ਚੱਕ ਲੈ ਜਾਣ ਲੱਗੇ ਸੀਗੇ ਪਰ ਹਾਲਾਤ ਉੱਥੇ ਦੇ ਉੱਥੇ ਹੀ ਹੈ ਪੰਜ ਚਾਰ ਦਿਨ ਸਖਤਾਈ ਹੁੰਦੀ ਹੈ ਫੇਰ ਉੱਥੇ ਹੀ ਆ ਜਾਂਦਾ ਇੱਥੇ ਅਸੀਂ ਕਹਿੰਦੇ ਜੀ ਆਪ ਐਸਐਸਪੀ ਸਾਹਿਬ ਵਿਜ਼ਿਟ ਕਰਨ ਕਮਿਸ਼ਨਰ ਸਾਹਿਬ ਕਰਨ ਡੀਸੀ ਸਾਹਿਬਾਂ ਤੇ ਸਾਰਿਆਂ ਦੇ ਸਾਹਮਣੇ ਆਵੇ ਸੱਚਾਈ ਕੀ ਹੈ ਇਹ ਬਹੁਤ ਦੇਰ ਤੋਂ ਹੈ ਜੀ ਬਹੁਤ ਸਪਾਰਸ਼ ਕਿਸੇ ਦੀ ਨਾ ਸੁਣਨ ਜੇ ਅਸੀਂ ਵੀ ਕਿਸੇ ਦੀ ਸਪਾਰਸ਼ ਕਰਦੇ ਆ ਤਾਂ ਸਾਨੂੰ ਠੋਕ ਕੇ ਜਵਾਬ ਦੇਣ ਵੀ ਪਈ ਤੁਸੀਂ ਤਾਂ ਆਪ ਕਹਿੰਦੇ ਸੀ ਤੁਸੀਂ ਸਪਾਰਸ਼ ਕਰ ਰਹੇ ਹੋ ਵੀ ਗੱਲ ਗਲਤ ਆ ਰਹੀ ਸੀ ਇਹ ਆਪਣੇ ਪੁਲ ਥਲੇ ਹਾਂ ਪੁਲ ਥਲੇ ਬਹੁਤ ਜਿਆਦਾ ਜੀ ਅਸੀਂ ਕਹਿੰਨੇ ਇੱਕ ਵਾਰੀ ਟ੍ਰੈਫਿਕ ਪੁਲ ਚੱਕਣ ਲੱਗੀ ਸੀ ਦੋ ਵਾਰੀ ਚਾਰ ਵਾਰੀ ਚੱਕਦੀ ਹੈ ਮੁੜ ਕੇ ਫੇਰ ਪੁਲ ਛੱਡ ਜਾਂਦੀ ਹੈ ਉੱਥੇ ਤੁਸੀਂ ਹੁਣ ਵੀ ਦੇਖ ਲਓ ਅੱਜ ਦੀ ਟਾਈਮ ਹੁਣ ਵੀ 2.5-300 ਵਿਕਲ ਉੱਥੇ ਖੜਾ ਹੋਊਗਾ ਜੀ ਨਾਲੇ ਕੋਈ ਆਮ ਪਬਲਿਕ ਦਾ ਨਹੀਂ ਹੈ ਜੀ ਉਹ ਜਿਹੜੇ ਲੱਖ ਲੱਖ ਰੁਪਏ ਤਨਖਾਹ ਲੈਂਦੇ ਆ ਟੀਚਰਾਂ ਮੁਲਾਜ਼ਮ ਕੋਈ ਹੈ ਸਵੇਰੇ ਇੱਥੇ ਲਾ ਕੇ ਚਲੇ ਜਾਂਦੇ ਆ ਔਰ ਰਾਤ ਤੱਕ ਇੱਥੇ ਖੜਦੇ ਆ ਜੀ ਇਹਦੇ ਬਾਰੇ ਕੁਝ ਆਪਣਾ ਅਧਿਕਾਰੀਆਂ ਨਾਲ ਗੱਲਬਾਤ ਨਹੀਂ ਪਹਿਲਾਂ ਕਰੀ ਸੀ ਜੀ ਸਾਲਕ ਪਹਿਲਾਂ ਹੋਈ ਸੀ ਤੇ ਉਦੋਂ ਫਿਰ ਚੱਕੇ ਵੀ ਸੀ ਇਹਨਾਂ ਨੇ ਹਾਂ ਹੁਣ ਅਸੀਂ ਦੁਬਾਰਾ ਤੁਹਾਡੇ ਥਰੂ ਬੇਨਤੀ ਕਰਦੇ ਆ ਜੀ ਸਾਡੀ ਆਵਾਜ਼ ਤੁਸੀਂ ਪਹੁੰਚਾਓ ਉਹਨਾਂ ਤੱਕ ਤਾਂ ਕਿ ਇਹ ਮਸਲਾ ਹੱਲ ਹੋ ਸਕੇ ਜੀ